ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਦੇ ਕਰੋ ਦਰਸ਼ਨ।
ਇਹ ਪੁਰਾਤਨ ਘਰ ਬਾਬਾ ਪਰਮਾਨੰਦ ਜੀ ਅਤੇ ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਹੈ, ਜੋ ਪੁਰਾਤਨ ਖੂਹੀ ਵੀ ਇਸ ਪਾਵਨ ਸਥਾਨ ਤੇ ਸੁਸ਼ੋਭਿਤ ਹੈ।
ਜਾਣੋ ਇਸ ਸਥਾਨ ਦਾ ਇਤਿਹਾਸ।
ਇਹ ਘਰ ਬੇਬੇ ਨਾਨਕੀ ਭਾਈ ਜੈ ਰਾਮ ਦਾ ਪੁਰਾਤਨ ਘਰ ਹੈ ਤੇ ਗੁਰੂ ਨਾਨਕ ਦੇਵ ਜੀ ਵੀ ਇਸ ਘਰ ਵਿੱਚ 14 ਸਾਲ 9 ਮਹੀਨੇ 13 ਦਿਨ ਰਹੇ। ਵਿਆਹ ਹੋਣ ਤੱਕ, ਜਦੋਂ ਵਿਆਹ ਹੋ ਗਿਆ ਤੇ ਉਹ ਇੱਥੋਂ ਗੁਰੂ ਕੇ ਬਾਗ ਚਲੇ ਗਏ।
ਜੋ ਭਾਈਆ ਜੈ ਰਾਮ ਜੀ ਦਾ ਮੋਦੀ ਖਾਨਾ ਸੀ, ਉੱਥੇ ਮੋਦੀ ਦੀ ਕਾਰ ਕਰਨ ਵਾਸਤੇ ਵੀ ਇਸ ਪਾਵਨ ਸਥਾਨ ਤੋਂ ਜਾ ਕੇ 13-13 ਦੀਆਂ ਧੜੀਆਂ ਤੋਲ ਕੇ ਗਰੀਬ ਗੁਰਬੇ ਦੀਆਂ ਝੋਲੀਆਂ ਭਰਿਆ ਕਰਦੇ ਸਨ।
ਦੁਨੀਆ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦੇਣ ਵਾਲੇ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਸੰਬੰਧਿਤ ਖਾਸ ਥਾਵਾਂ ਵਿੱਚੋਂ ਇੱਕ ਹੈ SULTANPUR LODHI। SULTANPUR LODHI ਨਾਲ ਗੁਰੂ ਨਾਨਕ ਦੇਵ ਜੀ ਦਾ ਬੜਾ ਗੂੜ੍ਹਾ ਰਿਸ਼ਤਾ ਹੈ। ਚੜ੍ਹਦੇ ਪੰਜਾਬ 'ਚ ਇਹ ਉਹ ਭਾਗਾਂ ਵਾਲੀ ਥਾਂ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦੇ ਆਧਾਰ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ ਤੇ ਕੁੱਲ ਖਲਕਤ ਨੂੰ ਮਾਨਵਤਾ ਦਾ ਸੰਦੇਸ਼ ਦਿੰਦੇ ਹੋਏ ਤੇਰਾ ਤੇਰਾ ਤੋਲਿਆ। ਦੁਨੀਆ ਭਰ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ 5 ਨਵੰਬਰ 2025 ਨੂੰ ਪੂਰਨ ਸ਼ਰਧਾ, ਸਤਿਕਾਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਜਿੱਥੇ SULTANPUR LODHI ਦੇ ਗੁਰੂ ਘਰਾਂ ਵਿੱਚ ਰੌਣਕਾਂ ਨੇ, ਉੱਥੇ ਹੀ ਬੇਬੇ ਨਾਨਕੀ ਜੀ ਦੇ ਪੁਰਾਤਨ ਘਰ ਤੇ ਵੀ ਸੰਗਤਾਂ ਸੀਸ ਨਿਵਾ ਰਹੀਆਂ ਨੇ। ਸਾਖੀਆਂ ਮੁਤਾਬਿਕ ਇੱਥੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਭੈਣ ਬੀਬੀ ਨਾਨਕੀ ਜੀ ਵਿਆਹੇ ਨੇ। ਉਹਨਾਂ ਦਾ ਜਨਮ ਆਪਣੇ ਨਾਨਕੇ ਘਰ ਪਿੰਡ ਚਹਿਲਾ, ਜ਼ਿਲ੍ਹਾ ਕਸੂਰ ਵਿੱਚ ਹੋਇਆ ਸੀ। ਬੇਬੇ ਨਾਨਕੀ ਜੀ ਗੁਰੂ ਸਾਹਿਬ ਤੋਂ 5 ਸਾਲ ਵੱਡੇ ਸਨ। 11 ਸਾਲ ਦੀ ਉਮਰ ਵਿੱਚ ਬੇਬੇ ਨਾਨਕੀ ਦਾ ਵਿਆਹ SULTANPUR LODHI ਵਿੱਚ ਮਾਲ ਮਹਿਕਮੇ ਵਿੱਚ ਕੰਮ ਕਰਦੇ ਜੈ ਰਾਮ ਜੀ ਨਾਲ ਹੋਇਆ ਸੀ। ਸਿੱਖ ਇਤਿਹਾਸ ਵਿੱਚ ਬੇਬੇ ਨਾਨਕੀ ਜੀ ਨੂੰ ਪਹਿਲੇ ਗੁਰਸਿੱਖ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਭਰਾ ਦੀ ਰੂਹਾਨੀਅਤ ਦਾ ਅਹਿਸਾਸ ਹੋਇਆ ਸੀ। ਬੇਬੇ ਨਾਨਕੀ ਦਾ ਗੁਰੂ ਨਾਨਕ ਸਾਹਿਬ ਨਾਲ ਅਥਾਹ ਪ੍ਰੇਮ ਸੀ। ਦੁਨਿਆਵੀ ਨਫੇ ਨੁਕਸਾਨ ਤੋਂ ਬੇਪਰਵਾਹ ਬਾਲ ਨਾਨਕ ਨੂੰ ਪਿਤਾ ਦੇ ਗੁੱਸੇ ਤੋਂ ਬਚਾਉਣ ਲਈ ਬੇਬੇ ਨਾਨਕੀ ਭਰਾ ਨੂੰ ਆਪਣੇ ਨਾਲ ਸੁਲਤਾਨਪੁਰ ਲੈ ਆਏ। ਜਦੋਂ ਬੇਬੇ ਨਾਨਕੀ ਜੀ ਵਿਆਹ ਕੇ ਇੱਥੇ SULTANPUR LODHI ਆਏ ਤਾਂ ਜੋ ਸੰਸਾਰ ਦੀ ਰੀਤ ਹੈ ਕਿ ਭਰਾ ਭੈਣ ਨੂੰ ਪਹਿਲੀ ਵਾਰ ਪੇਕੇ ਘਰ ਲਿਆਉਣ ਲਈ ਉਸਦੇ ਸਹੁਰੇ ਜਾਂਦਾ ਹੈ, ਉਸ ਰੀਤ ਮੁਤਾਬਿਕ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਇੱਥੇ SULTANPUR LODHI ਵਿਖੇ ਪਹੁੰਚੇ। ਗੁਰੂ ਨਾਨਕ ਸਾਹਿਬ ਨੇ SULTANPUR LODHI ਵਿਖੇ 14 ਸਾਲ 9 ਮਹੀਨੇ 13 ਦਿਨ ਬਤੀਤ ਕੀਤੇ। ਜੇਕਰ ਇੱਥੋਂ ਦੇ ਪ੍ਰਮੁੱਖ ਸਥਾਨਾਂ ਦੀ ਗੱਲ ਕਰੀਏ ਤਾਂ ਇੱਥੇ ਕਰੀਬ 6 ਇਤਿਹਾਸਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਇਸ ਤੋਂ ਇਲਾਵਾ ਬੇਬੇ ਨਾਨਕੀ ਜੀ ਦਾ ਘਰ ਵੀ ਮੌਜੂਦ ਹੈ, ਜਿੱਥੇ ਲੰਮਾ ਸਮਾਂ ਵਿਆਹ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਇੱਥੇ ਠਹਿਰੇ ਸੀ। SULTANPUR LODHI ਦੇ ਵਿਚਕਾਰ ਸਥਿਤ ਮੁਹੱਲਾ ਸਿੱਖਾਂ ਵਿਖੇ ਬੇਹੱਦ ਖੂਬਸੂਰਤ ਢੰਗ ਨਾਲ ਬੇਬੇ ਨਾਨਕੀ ਦਾ ਪੁਰਾਤਨ ਘਰ ਬਣਿਆ ਹੋਇਆ। ਇਹ ਇਮਾਰਤ ਹਾਲਾਂਕਿ ਮੁੜ ਉਸਾਰੀ ਗਈ ਹੈ, ਪਰ ਇਸ ਨੂੰ ਦਿੱਖ ਪੁਰਾਤਨ ਦਿੱਤੀ ਗਈ ਹੈ, ਜੋ ਕਿ ਬੇਹੱਦ ਦਿਲ ਖਿੱਚਵੀਂ ਅਤੇ ਮਨ ਨੂੰ ਸਕੂਨ ਦਿੰਦੀ ਹੈ। ਇੱਥੇ ਬੇਬੇ ਨਾਨਕੀ ਜੀ ਦੇ ਘਰ ਦੀ ਖੂਹੀ ਹਾਲੇ ਵੀ ਮੌਜੂਦ ਹੈ। ਪਹਿਲੀ ਮੰਜ਼ਲ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ ਅਤੇ ਇੱਕ ਅਜਾਇਬ ਘਰ ਵੀ ਹੈ। ਜਾਣਕਾਰੀ ਮੁਤਾਬਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਭੈਣ ਬੇਬੇ ਨਾਨਕੀ ਇੱਥੇ ਆਪਣੇ ਪਤੀ ਜੈ ਰਾਮ ਜੀ ਨਾਲ ਰਹਿੰਦੇ ਸੀ, ਜੋ ਕਿ ਉਸ ਸਮੇਂ ਦੇ ਸੁਲਤਾਨ ਦੌਲਤ ਖਾਂ ਲੋਧੀ ਦੇ ਮਾਲ ਮਹਿਕਮੇ ਵਿੱਚ ਇੱਕ ਅਫਸਰ ਸੀ। ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਇਸ ਪਵਿੱਤਰ ਸਥਾਨ ਦੇ ਦਰਸ਼ਨਾਂ ਲਈ ਆਉਂਦੀਆਂ ਨੇ। ਬਾਬੇ ਨਾਨਕ ਦੇ ਦਰ ਤੇ ਸਿਜਦਾ ਕਰ ਖੁਦ ਨੂੰ ਖੁਸ਼ਕਿਸਮਤ ਸਮਝਦੀਆਂ ਨੇ। ਜਦੋਂ ਪਹਿਲੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਨ ਲਈ ਚਾਲੇ ਪਾਉਣ ਲੱਗੇ ਤਾਂ ਬੇਬੇ ਨਾਨਕੀ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਅਸੀਂ ਤੁਹਾਨੂੰ ਮਿਲਣਾ ਹੋਇਆ ਤਾਂ ਅਸੀਂ ਕਿਵੇਂ ਮਿਲਾਂਗੇ? ਇਸ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜਦੋਂ ਵੀ ਤੁਸੀਂ ਯਾਦ ਕਰੋਗੇ, ਮੈਂ ਹਾਜ਼ਰ ਹੋ ਜਾਵਾਂਗਾ। ਫਿਰ ਇੱਕ ਦਿਨ ਬੇਬੇ ਨਾਨਕੀ ਜੀ ਪ੍ਰਸ਼ਾਦਾ ਬਣਾ ਰਹੇ ਸੀ ਤਾਂ ਫੁੱਲਿਆ ਹੋਇਆ ਪ੍ਰਸ਼ਾਦਾ ਦੇਖ ਕੇ ਬੇਬੇ ਨਾਨਕੀ ਦੇ ਮਨ ਵਿੱਚ ਆਇਆ ਕਿ ਕਾਸ਼ ਇਹ ਪ੍ਰਸ਼ਾਦਾ ਮੇਰਾ ਵੀਰ ਨਾਨਕ ਖਾਂਦਾ। ਤਾਂ ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਅਤੇ ਬੇਬੇ ਨਾਨਕੀ ਦਾ ਦਿੱਤਾ ਪ੍ਰਸ਼ਾਦਾ ਵੀ ਖਾਧਾ ਅਤੇ ਜੋ ਇੱਥੇ ਖੂਹੀ ਮੌਜੂਦ ਹੈ, ਉੱਥੋਂ ਜਲ ਛਕਿਆ। ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਕਥਾਵਾਚਕ ਭਾਈ ਕਰਨਜੀਤ ਸਿੰਘ ਨੇ ਦੱਸਿਆ ਕਿ ਜਦ ਪਿਤਾ ਮਹਿਤਾ ਕਾਲੂ ਰਾਮ ਨੇ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੀ ਭੈਣ ਕੋਲ ਇੱਥੇ ਭੇਜ ਦਿੱਤਾ ਸੀ, ਜਿਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਾਫੀ ਸਮਾਂ ਇੱਥੇ ਰਹੇ। ਬੇਬੇ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ SULTANPUR LODHI ਵਿਖੇ ਇੱਕ ਮੋਦੀਖਾਨੇ ਵਿੱਚ ਨੌਕਰੀ ਲਵਾਇਆ ਸੀ। ਉਸੇ ਮੋਦੀਖਾਨੇ ਵਾਲੀ ਥਾਂ ਗੁਰਦੁਆਰਾ ਹੱਟ ਸਾਹਿਬ ਸੁਸ਼ੋਭਿਤ ਹੈ। SULTANPUR LODHI ਦਾ ਇਤਿਹਾਸ ਕਰੀਬ 2000 ਸਾਲ ਪੁਰਾਣਾ ਹੈ। SULTANPUR LODHI ਦਾ ਪੁਰਾਤਨ ਨਾਂ ਤਮਸਾਵਨ ਸੀ, ਜੋ ਕਿਸੇ ਵੇਲੇ ਬੁੱਧ ਧਰਮ ਦਾ ਅਧਿਆਤਮਕ ਕੇਂਦਰ ਰਿਹਾ। 5ਵੀਂ ਤੇ 7ਵੀਂ ਸਦੀ 'ਚ ਕਾਤਿਆਨ ਨੇ ਬੁੱਧ ਧਰਮ ਦੇ ਗ੍ਰੰਥ ਅਭਿਧਰਮ ਪ੍ਰਸਤਾਵ ਦੀ ਰਚਨਾ ਕੀਤੀ। ਮੁਗਲ ਰਾਜ 'ਚ SULTANPUR LODHI ਰਾਜਨੀਤੀ ਤੇ ਵਿੱਦਿਆ ਦੇ ਕੇਂਦਰ ਰਹੇ। ਬੁੱਧ ਤੇ ਹਿੰਦੂ ਧਰਮ ਦਾ ਅਹਿਮ ਸਥਾਨ ਹੋਣ ਕਰਕੇ ਮਹਿਮੂਦ ਗਜ਼ਨਵੀ ਨੇ ਇਸ ਜਗ੍ਹਾ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ। 1332 'ਚ ਮੁਗਲ ਰਾਜ ਦੌਰਾਨ ਪੰਜਾਬ ਦੇ ਸੂਬੇਦਾਰ ਵਲੀ ਮੁਹੰਮਦ ਖਾਨ ਦੇ ਪੁੱਤਰ ਸੁਲਤਾਨ ਖਾਨ ਨੇ ਇਸ ਨੂੰ ਮੁੜ ਆਬਾਦ ਕੀਤਾ, ਜਿਸ ਤੋਂ ਬਾਅਦ ਇਸ ਜਗ੍ਹਾ ਦਾ ਨਾਂ SULTANPUR LODHI ਪੈ ਗਿਆ।
ਨਾਨਕ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਇਹ ਪੁਰਾਤਨ ਘਰ ਬਾਬਾ ਪਰਮਾਨੰਦ ਜੀ ਅਤੇ ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਦਾ ਪੁਰਾਤਨ ਘਰ ਹੈ, ਜੋ ਪੁਰਾਤਨ ਖੂਹੀ ਵੀ ਇਸ ਪਾਵਨ ਸਥਾਨ ਤੇ ਸੁਸ਼ੋਭਿਤ ਹੈ, ਜਿਸ ਖੂਹੀ ਤੋਂ ਬੇਬੇ ਜੀ ਜਲ ਵਰਤ ਕੇ ਜਲ ਪਾਣੀ, ਪ੍ਰਸ਼ਾਦਾ ਪਾਣੀ ਆਦਿ ਤਿਆਰ ਕਰਕੇ ਗੁਰੂ ਕੀਆਂ ਸੰਗਤਾਂ ਨੂੰ, ਪਰਿਵਾਰ ਨੂੰ, ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਛਕਾਇਆ ਕਰਦੇ ਸਨ। ਇਸ ਪਾਵਨ ਸਥਾਨ ਤੋਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਜੋ ਅੰਮ੍ਰਿਤ ਵੇਲੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਸਥਾਨ ਸੁਸ਼ੋਭਿਤ ਹੈ, ਉੱਥੇ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਵੀ ਇਸ ਪਾਵਨ ਸਥਾਨ ਤੋਂ ਜਾਇਆ ਕਰਦੇ ਸਨ। ਜੋ ਭਾਈਆ ਜੈ ਰਾਮ ਜੀ ਦਾ ਮੋਦੀ ਖਾਨਾ ਸੀ, ਉੱਥੇ ਮੋਦੀ ਦੀ ਕਾਰ ਕਰਨ ਵਾਸਤੇ ਵੀ ਇਸ ਪਾਵਨ ਸਥਾਨ ਤੋਂ ਜਾ ਕੇ 13-13 ਦੀਆਂ ਧੜੀਆਂ ਤੋਲ ਕੇ ਗਰੀਬ ਗੁਰਬੇ ਦੀਆਂ ਝੋਲੀਆਂ ਭਰਿਆ ਕਰਦੇ ਸਨ। ਸੋ ਗੁਰਮੁਖ ਪਿਆਰਿਓ, ਇਸ ਪਾਵਨ ਸਥਾਨ ਤੇ ਹੀ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਵਾਸਤੇ ਮਾਤਾ ਸੁਲੱਖਣੀ ਜੀ ਦਾ ਰਿਸ਼ਤਾ ਸੀ ਜੋ ਸੋ ਬਟਾਲਾ ਦੇ ਰਹਿਣ ਵਾਲੇ ਭਾਈ ਮੂਲ ਚੰਦ ਜੀ, ਉਹਨਾਂ ਨੇ ਆਪਣੀ ਪੁੱਤਰੀ ਦਾ ਰਿਸ਼ਤਾ ਵੀ ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਦੀ ਝੋਲੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਵਾਸਤੇ ਪਾਇਆ ਸੀ। ਸੋ ਇਹ ਪੁਰਾਤਨ ਇਮਾਰਤ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ ਦਾ ਪੁਰਾਤਨ ਘਰ ਹੈ। ਸੋ ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਣੇ ਜੀਵਨ ਕਾਲ ਦਾ 15 ਸਾਲ ਦੇ ਕਰੀਬ ਬੇਅੰਤ ਸਮਾਂ ਗੁਜ਼ਾਰਿਆ। ਅਨੇਕ ਬਖਸ਼ਾਂ ਇਸ ਨਗਰੀ ਤੇ ਕੀਤੀਆਂ ਤੇ ਬਾਣੀ ਦੀ ਵੀ ਸ਼ੁਰੂਆਤ ਇਸ ਪਾਵਨ ਨਗਰੀ ਤੋਂ ਹੋਈ। ਇਸ ਨਗਰੀ ਦੇ ਵਿੱਚ ਆਪਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ 556 ਸਾਲਾ ਪ੍ਰਕਾਸ਼ ਗੁਰਪੁਰਬ ਸਮੁੱਚਾ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਅਤੇ ਗੁਰੂ ਕਾ ਪੰਥ, ਨਿਹੰਗ ਸਿੰਘ ਜਥੇਬੰਦੀਆਂ, ਨਿਰਮਲੇ ਸੰਤ, ਕਾਰ ਸੇਵਾ ਵਾਲੇ ਮਹਾਂਪੁਰਖ, ਸਮੁੱਚੀਆਂ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਮਿਲ ਕਰਕੇ ਚੜ੍ਹਦੀ ਕਲਾ ਤੇ ਸ਼ਰਧਾ ਭਾਵਨਾ ਦੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਵੀ ਇੱਥੇ ਪਹੁੰਚ ਕੇ ਸਿੱਖ ਸੰਗਤਾਂ ਮਨਾ ਰਹੀਆਂ ਹਨ। ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਇਸ ਪਾਵਨ ਸਥਾਨ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨਤਾਰਨ ਸਾਹਿਬ ਵਾਲੇ ਮਹਾਂਪੁਰਖ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡਾ ਨਾਮ ਸਰਦਾਰ ਸੁਖਮੰਦਰ ਸਿੰਘ, ਪਿੰਡ ਸਾਡਾ ਧੂੜਕੋਟ ਹੈ, ਤਹਿਸੀਲ ਤੇ ਜ਼ਿਲ੍ਹਾ ਸਾਡਾ ਫਰੀਦਕੋਟ ਹੈ। ਅਸੀਂ ਪਿੰਡ ਦੇ ਵਿੱਚ ਖੇਤੀ ਕਰਦੇ ਹਾਂ ਬਤੌਰ ਕਿਸਾਨ। ਅੱਜ ਅਸੀਂ ਸਮੇਤ ਪਰਿਵਾਰ ਇੱਥੇ ਗੁਰੂ ਸਾਹਿਬ ਦੇ ਸਥਾਨਾਂ ਤੇ ਦਰਸ਼ਨ ਕਰਨ ਵਾਸਤੇ ਆਏ ਹਾਂ। ਸਾਡੇ ਪਰਿਵਾਰ ਨੇ ਅਸੀਂ ਇੱਥੇ ਦਰਸ਼ਨ ਕਰਕੇ ਬਹੁਤ ਸਕੂਨ ਮਹਿਸੂਸ ਕੀਤਾ। ਇੱਥੋਂ ਅਸੀਂ ਆਹ ਖੂਹੀ ਇਹਦਾ ਜਲ ਛਕਿਆ, ਬਹੁਤ ਮਿੱਠਾ ਜਲ ਹੈ। ਸਾਡੇ ਮਨ ਨੂੰ ਬਹੁਤ ਪਾਇਆ, ਸਾਨੂੰ ਸੰਤੁਸ਼ਟੀ ਮਿਲੀ ਇਹ ਜਲ ਛਕਣ ਦੇ ਨਾਲ। ਤੇ ਤੀਸਰੀ ਗੱਲ, ਅਸੀਂ ਰਸਤੇ ਦੇ ਵਿੱਚ ਆਉਂਦੇ ਸੀ, ਸਾਨੂੰ ਟ੍ਰੈਫਿਕ police ਨੇ ਰੋਕਿਆ, ਕਿਉਂਕਿ ਅਸੀਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆਏ ਸੀ ਤੇ ਟ੍ਰੈਫਿਕ police ਰੋਕਣ ਦੇ ਬਾਅਦ ਰੋਕਿਆ ਵੀ ਸਾਡਾ ਚਲਾਨ ਨਹੀਂ ਕਰ ਸਕਦੀ, ਕਿਉਂਕਿ ਸਾਡਾ ਧਿਆਨ ਗੁਰੂ ਸਾਹਿਬ ਆਉਣ ਵੱਲ ਸੀ ਤੇ ਉਹਨਾਂ ਦੇ ਨੈਟਵਰਕ ਥੋੜ੍ਹੇ ਸਮੇਂ ਵਾਸਤੇ ਬੰਦ ਹੋ ਗਏ। ਸਾਨੂੰ ਜਿਹੜੀ ਪਰੇਸ਼ਾਨੀ ਆਉਣੀ ਸੀ ਗੁਰੂ ਸਾਹਿਬ ਦੇ ਸਥਾਨਾਂ ਤੇ ਆਉਣ ਕਰਕੇ, ਉਹ ਪਰੇਸ਼ਾਨੀ ਨਹੀਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰ ਬੇਬੇ ਨਾਨਕੀ ਭਾਈ ਜੈ ਰਾਮ ਦਾ ਪੁਰਾਤਨ ਘਰ ਹੈ ਤੇ ਗੁਰੂ ਨਾਨਕ ਦੇਵ ਜੀ ਵੀ ਇਸ ਘਰ ਵਿੱਚ 14 ਸਾਲ 9 ਮਹੀਨੇ 13 ਦਿਨ ਰਹੇ। ਵਿਆਹ ਹੋਣ ਤੱਕ, ਜਦੋਂ ਵਿਆਹ ਹੋ ਗਿਆ ਤੇ ਉਹ ਇੱਥੋਂ ਗੁਰੂ ਕੇ ਬਾਗ ਚਲੇ ਗਏ। ਸ੍ਰੀ ਚੰਦ, ਉਹਨਾਂ ਦੇ ਬੇਟੇ ਸ੍ਰੀ ਚੰਦ ਲਖਮ ਜੀ ਦਾ ਜਨਮ ਜਿਹੜਾ ਗੁਰੂ ਕੇ ਬਾਗ ਦਾ ਜੀ।
ਇਹ ਖੂਹ ਦਾ ਕੀ ਇਤਿਹਾਸ ਹੈ?
ਖੂਹ ਕੋਈ ਵੀ ਇਹ ਜਲ ਇੱਥੋਂ ਖੂਹ ਤੋਂ ਵਰਤ ਰਹੇ ਬੇਬੇ ਜੀ, ਭਈਆ ਜੈ ਰਾਮ, ਬੇਬੇ ਨਾਨਕੀ ਜੀ ਇਹ ਖੂਹ ਤੋਂ ਜਲ ਵਰਤਦੇ ਰਹੇ ਨਹਾਉਣ ਵਾਸਤੇ, ਪੀਣ ਵਾਸਤੇ। ਹਾਂਜੀ, ਹੁਣ ਪਾਣੀ ਹੁਣ ਡੂੰਘੇ ਹੋ ਗਏ ਕਰਕੇ ਬਾਬਾ ਜੀ ਨੇ ਵਿੱਚ ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲੇ, ਉਹਨਾਂ ਨੇ ਵਿੱਚ ਫਿਰ ਬੋਰ ਕਰਕੇ ਨਲਕਾ ਲਾਤਾ। ਹੁਣ ਦੁਨੀਆ ਇੱਥੋਂ ਘਰਾਂ ਨੂੰ ਸੰਗਤ ਲੈ ਲੈ ਕੇ ਜਾਂਦੀ ਜਲ। ਹਾਂਜੀ, ਕਿਰਪਾ ਸਤਿਗੁਰ ਦੀ ਬੜੀ।